ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦੱਸਦੇ ਕਿ ਵਿਸ਼ਵ ਕੱਪ 2024 ਦੇ ਵਿੱਚ Afghanistan ਨੇ Bangladesh ਨੂੰ 10 ਦੌੜਾਂ ਦੇ ਨਾਲ ਹਰਾ ਕੇ ਪਹਿਲੀ ਵਾਰ T20 ਵਿਸ਼ਵ ਕੱਪ ਦੇ semifinal ਦੇ ਵਿੱਚ ਜਗ੍ਹਾ ਬਣਾ ਲਈ ਹੈ। ਦੱਸਦੇ ਕਿ ਪਹਿਲਾਂ ਵੀ Afghanistan ਨੇ ਆਸਟ੍ਰੇਲੀਆ ਨੂੰ 21 ਦੌੜਾਂ ਦੇ ਨਾਲ ਹਰਾਇਆ ਸੀ। ਜੀ ਹਾਂ, ਬਿਲਕੁਲ ਅੱਡੀ ਚੋਟੀ ਦਾ ਜ਼ੋਰ ਲਾ ਕੇ ਉਹਨਾਂ ਨੇ ਇਸ ਵਾਰੀ ਫਿਰ Afghanistan ਨੇ Bangladesh ਨੂੰ 10 ਦੌੜਾਂ ਦੇ ਨਾਲ ਹਰਾ ਕੇ ਪਹਿਲੀ ਵਾਰ T20 ਵਿਸ਼ਵ ਕੱਪ ਦੇ semifinal ਦੇ ਵਿੱਚ ਜਗ੍ਹਾ ਬਣਾ ਲਈ ਹੈ। ਤਾਂ ਬਿਲਕੁਲ Afghanistan ਦੇ semifinal 'ਚ ਪਹੁੰਚਣ ਤੋਂ ਬਾਅਦ ਆਸਟ੍ਰੇਲੀਆ ਦੀ T20 ਵਿਸ਼ਵ ਕੱਪ ਤੋਂ ਬਾਹਰ ਹੋ ਗਿਆ। ਦੱਸਦੀ ਕਿ ਆਪਣੇ ਗੇਂਦਬਾਜ਼ਾਂ ਦੇ ਅਨੁਸਾਰ ਪ੍ਰਦਰਸ਼ਨ ਦੇ ਆਧਾਰ ਤੇ Bangladesh ਨੇ T20 ਵਿਸ਼ਵ ਕੱਪ ਦੇ ਬੇਹੱਦ ਮਹੱਤਵਪੂਰਨ ਆਖਰੀ ਗਰੁੱਪ ਮੈਚ 'ਚ Afghanistan ਨੂੰ 5 ਵਿਕਟਾਂ ਤੇ 115 ਦੌੜਾਂ ਤੇ ਰੋਕ ਦਿੱਤਾ। ਜੀ ਹਾਂ, semifinal 'ਚ ਪ੍ਰਵੇਸ਼ ਕਰਨ ਲਈ Afghanistan ਨੂੰ ਇਹ ਮੈਚ ਹਰ ਕੀਮਤ ਤੇ ਜਿੱਤਣਾ ਸੀ ਤੇ ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਤੇ semifinal ਦੇ ਵਿੱਚ ਆਪਣੀ ਜਿਹੜੀ ਹੈ ਜਗ੍ਹਾ ਬਣਾ ਲਈ। ਹਾਲਾਂਕਿ ਇਸ ਦੇ ਬੱਲੇਬਾਜ਼ਾਂ ਖਾਸ ਕਰਕੇ ਫਾਰਮ ਵਿੱਚ ਚੱਲ ਰਹੀ ਸਲਾਮੀ ਜੋੜੀ ਨੇ ਨਿਰਾਸ਼ ਕੀਤਾ। ਰਹਿਮਾਨੁੱਲਾ ਗੁਰਬਾਜ਼ ਨੇ 55 ਗੇਂਦਾਂ ਵਿੱਚ 43 ਦੌੜਾਂ ਬਣਾਈਆਂ, ਜਦਕਿ ਇਬਰਾਹਿਮ ਜਦਰਾਨ ਨੇ 29 ਗੇਂਦਾਂ ਖੇਡ ਕੇ 18 ਦੌੜਾਂ ਬਣਾਈਆਂ। ਤਾਂ Bangladesh ਲਈ ਰਸ਼ਾਦ ਹੁਸੈਨ ਨੇ 4 ਓਵਰਾਂ ਦੇ ਵਿੱਚ 26 ਦੌੜਾਂ ਦੇ ਕੇ 3 ਵਿਕਟਾਂ ਲਈਆਂ, ਜਦਕਿ ਤਕਸੀਨ ਅਹਿਮਦ ਨੇ 4 ਓਵਰਾਂ ਦੇ ਵਿੱਚ ਸਿਰਫ 12 ਦੌੜਾਂ ਦੇ ਕੇ ਹੀ ਵਿਕਟ ਲਈ। ਤਾਂ Afghanistan ਦੀ ਟੀਮ ਇੱਕ ਵਾਰ ਫਿਰ ਘੱਟ ਸਕੋਰ ਤੇ ਰਹਿ ਗਈ, ਪਰ ਫਿਰ ਗੇਂਦਬਾਜ਼ੀ ਨਾਲ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ Bangladesh ਨੂੰ 17.5 ਓਵਰਾਂ ਦੇ ਵਿੱਚ 105 ਦੌੜਾਂ ਤੇ ਰੋਕ ਦਿੱਤਾ। ਤਾਂ ਦੱਸ ਦਈਏ ਕਿ Afghanistan ਨੇ Bangladesh ਨੂੰ 10 ਦੌੜਾਂ ਦੇ ਨਾਲ ਹਰਾ ਕੇ ਪਹਿਲੀ ਵਾਰ T20 ਵਿਸ਼ਵ ਕੱਪ ਦੇ semifinal ਦੇ ਵਿੱਚ ਜਗ੍ਹਾ ਬਣਾ ਲਈ। ਕਿ ਦੱਸ ਦਈਏ ਕਿ ਹੁਣ ਫਾਈਨਲ ਮੈਚ ਆ ਜਿਹੜਾ 29 ਜੂਨ ਨੂੰ ਖੇਡਿਆ ਜਾਵੇਗਾ, ਤਾਂ 27 ਜੂਨ ਨੂੰ ਸਵੇਰੇ ਸਾਊਥ ਅਫਰੀਕਾ ਤੇ Afghanistan ਦੇ ਵਿੱਚ ਮੈਚ ਖੇਡਿਆ ਜਾਵੇਗਾ। ਉਸ ਤੋਂ ਬਾਅਦ ਜਿਹੜੀ ਟੀਮ ਜਿੱਤੇਗੀ ਉਹ ਫਾਈਨਲ ਦੇ ਵਿੱਚ ਪਹੁੰਚੇਗੀ। ਦੱਸ ਦਈਏ ਕਿ ਸ਼ਾਮ ਨੂੰ ਫਿਰ ਇੰਡੀਆ ਤੇ ਇੰਗਲੈਂਡ ਦਾ ਵਿੱਚ ਮੈਚ ਖੇਡਿਆ ਜਾਵੇਗਾ 27 ਜੂਨ ਨੂੰ ਤੇ ਜਿਹੜੀ ਟੀਮ ਜਿੱਤੇਗੀ ਉਹੀ ਫਾਈਨਲ ਦੇ ਵਿੱਚ ਪਹੁੰਚੇਗੀ। ਤਾਂ ਬਿਲਕੁਲ ਇਹਨਾਂ ਚਾਰਾਂ ਟੀਮਾਂ ਦੇ ਵਿੱਚੋਂ ਜੋ ਦੋ ਟੀਮਾਂ ਜਿੱਤਦੀਆਂ ਨੇ 27 ਜੂਨ ਨੂੰ, ਉਹਨਾਂ ਦਾ ਫਾਈਨਲ ਮੈਚ ਜਿਹੜਾ 29 ਜੂਨ ਨੂੰ ਖੇਡਿਆ ਜਾਵੇਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ ਕਿ Afghanistan ਨੇ Bangladesh ਨੂੰ ਤਕਰੀਬਨ 10 ਦੌੜਾਂ ਦੇ ਨਾਲ ਹਰਾ ਕੇ ਪਹਿਲੀ ਵਾਰ T20 ਵਿਸ਼ਵ ਕੱਪ ਦੇ semifinal ਦੇ ਵਿੱਚ ਜਗ੍ਹਾ ਬਣਾ ਲਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦੱਸਦੇ ਕਿ ਵਿਸ਼ਵ ਕੱਪ 2024 ਦੇ ਵਿੱਚ Afghanistan ਨੇ Bangladesh ਨੂੰ 10 ਦੌੜਾਂ ਦੇ ਨਾਲ ਹਰਾ ਕੇ ਪਹਿਲੀ ਵਾਰ T20 ਵਿਸ਼ਵ ਕੱਪ ਦੇ semifinal ਦੇ ਵਿੱਚ ਜਗ੍ਹਾ ਬਣਾ ਲਈ ਹੈ। ਦੱਸਦੇ ਕਿ ਪਹਿਲਾਂ ਵੀ Afghanistan ਨੇ ਆਸਟ੍ਰੇਲੀਆ ਨੂੰ 21 ਦੌੜਾਂ ਦੇ ਨਾਲ ਹਰਾਇਆ ਸੀ। ਜੀ ਹਾਂ, ਬਿਲਕੁਲ ਅੱਡੀ ਚੋਟੀ ਦਾ ਜ਼ੋਰ ਲਾ ਕੇ ਉਹਨਾਂ ਨੇ ਇਸ ਵਾਰੀ ਫਿਰ Afghanistan ਨੇ Bangladesh ਨੂੰ 10 ਦੌੜਾਂ ਦੇ ਨਾਲ ਹਰਾ ਕੇ ਪਹਿਲੀ ਵਾਰ T20 ਵਿਸ਼ਵ ਕੱਪ ਦੇ semifinal ਦੇ ਵਿੱਚ ਜਗ੍ਹਾ ਬਣਾ ਲਈ ਹੈ। ਤਾਂ ਬਿਲਕੁਲ Afghanistan ਦੇ semifinal 'ਚ ਪਹੁੰਚਣ ਤੋਂ ਬਾਅਦ ਆਸਟ੍ਰੇਲੀਆ ਦੀ T20 ਵਿਸ਼ਵ ਕੱਪ ਤੋਂ ਬਾਹਰ ਹੋ ਗਿਆ। ਦੱਸਦੀ ਕਿ ਆਪਣੇ ਗੇਂਦਬਾਜ਼ਾਂ ਦੇ ਅਨੁਸਾਰ ਪ੍ਰਦਰਸ਼ਨ ਦੇ ਆਧਾਰ ਤੇ Bangladesh ਨੇ T20 ਵਿਸ਼ਵ ਕੱਪ ਦੇ ਬੇਹੱਦ ਮਹੱਤਵਪੂਰਨ ਆਖਰੀ ਗਰੁੱਪ ਮੈਚ 'ਚ Afghanistan ਨੂੰ 5 ਵਿਕਟਾਂ ਤੇ 115 ਦੌੜਾਂ ਤੇ ਰੋਕ ਦਿੱਤਾ। ਜੀ ਹਾਂ, semifinal 'ਚ ਪ੍ਰਵੇਸ਼ ਕਰਨ ਲਈ Afghanistan ਨੂੰ ਇਹ ਮੈਚ ਹਰ ਕੀਮਤ ਤੇ ਜਿੱਤਣਾ ਸੀ ਤੇ ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਤੇ semifinal ਦੇ ਵਿੱਚ ਆਪਣੀ ਜਿਹੜੀ ਹੈ ਜਗ੍ਹਾ ਬਣਾ ਲਈ। ਹਾਲਾਂਕਿ ਇਸ ਦੇ ਬੱਲੇਬਾਜ਼ਾਂ, ਖਾਸ ਕਰਕੇ ਫਾਰਮ ਵਿੱਚ ਚੱਲ ਰਹੀ ਸਲਾਮੀ ਜੋੜੀ ਨੇ ਨਿਰਾਸ਼ ਕੀਤਾ। ਰਹਿਮਾਨੁੱਲਾ ਗੁਰਬਾਜ਼ ਨੇ 55 ਗੇਂਦਾਂ ਵਿੱਚ 43 ਦੌੜਾਂ ਬਣਾਈਆਂ, ਜਦਕਿ ਇਬਰਾਹਿਮ ਜਦਰਾਨ ਨੇ 29 ਗੇਂਦਾਂ ਖੇਡ ਕੇ 18 ਦੌੜਾਂ ਬਣਾਈਆਂ। ਤਾਂ bangladesh ਲਈ ਰਸ਼ਾਦ ਹੁਸੈਨ ਨੇ 4 ਓਵਰਾਂ ਦੇ ਵਿੱਚ 26 ਦੌੜਾਂ ਦੇ ਕੇ 3 ਵਿਕਟਾਂ ਲਈਆਂ, ਜਦਕਿ ਤਕਸੀਨ ਅਹਿਮਦ ਨੇ 4 ਓਵਰਾਂ ਦੇ ਵਿੱਚ ਸਿਰਫ 12 ਦੌੜਾਂ ਦੇ ਕੇ ਹੀ ਵਿਕਟ ਲਈ। ਤਾਂ Afghanistan ਦੀ ਟੀਮ ਇੱਕ ਵਾਰ ਫਿਰ ਘੱਟ ਸਕੋਰ ਤੇ ਰਹਿ ਗਈ, ਪਰ ਫਿਰ ਗੇਂਦਬਾਜ਼ੀ ਨਾਲ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ bangladesh ਨੂੰ 17.5 ਓਵਰਾਂ ਦੇ ਵਿੱਚ 105 ਦੌੜਾਂ ਤੇ ਰੋਕ ਦਿੱਤਾ। ਤਾਂ ਦੱਸ ਦਈਏ ਕਿ Afghanistan ਨੇ bangladesh ਨੂੰ 10 ਦੌੜਾਂ ਦੇ ਨਾਲ ਹਰਾ ਕੇ ਪਹਿਲੀ ਵਾਰ T20 ਵਿਸ਼ਵ ਕੱਪ ਦੇ semifinal ਦੇ ਵਿੱਚ ਜਗ੍ਹਾ ਬਣਾ ਲਈ। ਕਿ ਦੱਸ ਦਈਏ ਕਿ ਹੁਣ ਫਾਈਨਲ ਮੈਚ ਆ ਜਿਹੜਾ 29 ਜੂਨ ਨੂੰ ਖੇਡਿਆ ਜਾਵੇਗਾ, ਤਾਂ 27 ਜੂਨ ਨੂੰ ਸਵੇਰੇ ਸਾਊਥ ਅਫਰੀਕਾ ਤੇ Afghanistan ਦੇ ਵਿੱਚ ਮੈਚ ਖੇਡਿਆ ਜਾਵੇਗਾ। ਉਸ ਤੋਂ ਬਾਅਦ ਜਿਹੜੀ ਟੀਮ ਜਿੱਤੇਗੀ ਉਹ ਫਾਈਨਲ ਦੇ ਵਿੱਚ ਪਹੁੰਚੇਗੀ। ਦੱਸ ਦਈਏ ਕਿ ਸ਼ਾਮ ਨੂੰ ਫਿਰ ਇੰਡੀਆ ਤੇ ਇੰਗਲੈਂਡ ਦਾ ਵਿੱਚ ਮੈਚ ਖੇਡਿਆ ਜਾਵੇਗਾ 27 ਜੂਨ ਨੂੰ, ਤੇ ਜਿਹੜੀ ਟੀਮ ਜਿੱਤੇਗੀ ਉਹੀ ਫਾਈਨਲ ਦੇ ਵਿੱਚ ਪਹੁੰਚੇਗੀ। ਤਾਂ ਬਿਲਕੁਲ ਇਹਨਾਂ ਚਾਰਾਂ ਟੀਮਾਂ ਦੇ ਵਿੱਚੋਂ ਜੋ ਦੋ ਟੀਮਾਂ ਜਿੱਤਦੀਆਂ ਨੇ 27 ਜੂਨ ਨੂੰ, ਉਹਨਾਂ ਦਾ ਫਾਈਨਲ ਮੈਚ ਜਿਹੜਾ 29 ਜੂਨ ਨੂੰ ਖੇਡਿਆ ਜਾਵੇਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ ਕਿ Afghanistan ਨੇ bangladesh ਨੂੰ ਤਕਰੀਬਨ 10 ਦੌੜਾਂ ਦੇ ਨਾਲ ਹਰਾ ਕੇ ਪਹਿਲੀ ਵਾਰ T20 ਵਿਸ਼ਵ ਕੱਪ ਦੇ semifinal ਦੇ ਵਿੱਚ ਜਗ੍ਹਾ ਬਣਾ ਲਈ ਹੈ।